ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿਹੜਾ ਰਾਜੇ ਵੜਿੰਗ ਨੇ ਬਿਆਨ ਦਿੱਤਾ ਨਾ ਇਹ ਗਿਆਨੀ ਬੂਟਾ ਸਿੰਘ ਜੀ ਤੇ ਕਿ ਉਹ ਮਜਬੀ ਸਿੱਖ ਹੀ, ਕਾਂਗਰਸ ਨੇ ਉਹਨੂੰ ਇਹ ਗ੍ਰਹਿ ਮੰਤਰੀ ਲਾਇਆ ਤੇ ਹੋਰ ਕਿਸੇ ਸਰਕਾਰ ਨੇ ਕੋਈ ਮਜਬੀ ਸਿੱਖ ਗ੍ਰਹਿ ਮੰਤਰੀ ਲਾਇਆ। ਤੇ ਮੈਂ ਇਹ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਉਹ ਸਮੇਂ ਦੀਆਂ ਗੱਲਾਂ, ਉਹ ਆਪਣੀ ਕਾਬਲੀਅਤ ਦੇ ਨਾਲ ਗ੍ਰਹਿ ਮੰਤਰੀ ਲੱਗਾ, ਉਹ ਸਮੇਂ ਦੀਆਂ ਗੱਲਾਂ ਤੇਰੇ ਸਮਝ ਤੋਂ ਬਾਹਰ ਆ, ਠੀਕ ਆ। ਤੇ ਤੁਸੀਂ ਕਹਿੰਦੇ ਜੇ ਕਿ ਉਹ ਕਾਲਾ ਬੜਾ ਸੀ, ਉਹ ਪੱਠੇ ਪਾਉਂਦਾ ਸੀ, ਪੱਠੇ ਵੱਢਦਾ ਹੁੰਦਾ ਸੀ, ਪੱਠੇ ਪਾਉਂਦਾ ਹੁੰਦਾ ਸੀ, ਘਰੜ ਕਾਲਾ ਸੀ। ਅੱਛਾ, ਤੇ ਯਾਰ ਤੂੰ ਉਹਦਾ ਰੰਗ ਇੰਨਾ ਨਿੰਦਣ ਡਿਆ ਵਾ, ਤੇਰਾ ਪਿਓ ਉਸ ਜ਼ਮਾਨੇ ਦੇ ਵਿੱਚ ਕਿਹੋ ਜਿਹਾ ਸੀ ਦੱਸ ਮੈਨੂੰ? ਤੇ ਉਸ ਟਾਈਮ ਤੇ ਤੇਰੇ ਪਿਓ ਦਾ ਸਪਰਿੰਗਾਂ ਵਾਲਾ ਕੱਛਾ ਸੀ, ਮੈਂ ਗਰੰਟੀ ਨਾਲ ਕਹਿ ਸਕਦਾ ਉਸ ਟਾਈਮ ਤੇ ਤੇਰੇ ਪਿਓ ਦਾ ਸਪਰਿੰਗਾਂ ਵਾਲਾ ਕੱਛਾ ਹੋਊਗਾ ਜਿਹੜੇ ਟਾਈਮ ਤੇ ਉਹ ਬੀ ਏ ਤੇ ਐਮ ਬੀ ਏ ਦੀ ਡਿਗਰੀ ਲੈ ਚੁੱਕਾ ਸੀ ਉਹ, ਠੀਕ ਆ। ਤੇ ਤੇਰੀ ਹੈਸੀਅਤ ਨਹੀਂ ਹੈਗੀ ਉਹਦੇ ਜਿੱਡਾ ਤਕੜਾ ਉਹਦਾ ਰੁਤਬਾ, ਉਹਦਾ ਕੱਦ ਸੀ ਨਾ, ਤੇਰੀ ਹੈਸੀਅਤ ਨਹੀਂ ਹੈਗੀ ਉਹਦੀ ਉੱਤੇ ਟਿੱਪਣੀ ਕਰਨ ਵਾਸਤੇ। ਖਾਲੀ ਤੂੰ ਟਿੱਪਣੀ ਤਾਂ ਕਰਕੇ ਗਿਆ ਵਾਂ ਕਿ ਜਿੰਨਾ ਚਿਰ ਤੁਸੀਂ ਮਜਬੀ ਸਿੱਖਾਂ ਦੀ ਬੁਰਿਆਈ ਨਾ ਨਾ ਕਰ ਲਓ ਸਾਰੇ ਨੇਤਾ, ਉਨਾ ਚਿਰ ਤੁਹਾਡੀ ਜਿਹੜੀ ਸਪੀਚ ਆ ਨਾ ਉਹਨੂੰ ਚਾਰ ਚੰਦ ਨਹੀਂ ਲੱਗਦੇ। ਤੇ ਭਰਾਵਾ ਮੈਂ ਤੈਨੂੰ ਬੇਨਤੀ ਕਰਦਾ ਵਾਂ ਕਿ ਖਾਲੀ ਤੂੰ ਤੇ ਗ੍ਰਹਿ ਮੰਤਰੀ ਦੱਸ ਗਿਆ ਵਾਂ, ਉਹ ਤੇ ਬਹੁਤ ਸਾਰੇ ਅਹੁਦੇ ਉੱਦਾਂ ਵੀ ਬਹੁਤ ਸਾਰੇ ਅਹੁਦੇ ਅਹੁਦਿਆਂ 'ਤੇ ਵਿਰਾਜਮਾਨ ਰਹੇ ਆ। ਤੇ ਉਹ ਜਦੋਂ ਸਾਰੇ ਜਣੀਆਂ ਜਿਹੜੀਆਂ ਮੈਂ ਭੇਡਾਂ ਹੀ ਕਹੂੰਗਾ, ਜਿਹੜੀਆਂ ਭੇਡਾਂ ਪਿੱਛੇ ਤਾੜੀ ਮਾਰਦੀਆਂ ਸੀ, ਜਿਹੜੇ ਕਹਿੰਦੇ ਬੋਲੇ ਬੋਲੇ ਸੋ ਨਿਹਾਲ ਦਾ ਨਾਅਰਾ ਤਾਂ ਨਹੀਂ ਚਲੋ ਲਾਇਆ ਉਹਨਾਂ ਨੇ, ਪਰ ਭੇਡਾਂ ਨੇ ਤਾੜੀ ਤਾੜੀ ਜ਼ਰੂਰ ਮਾਰੀ ਆ। ਮੈਂ ਕਹਿੰਦਾ ਵੀ ਇਹੋ ਜਿਹੇ ਜਿਹੜੇ ਨੇਤਾ ਵਾ, ਜਿਹੜੇ ਰਾਜੇ ਵੜਿੰਗ ਵਰਗੇ ਆ ਨਾ, ਇਹਨਾਂ ਨੂੰ ਜੇ ਇਹ ਸੋਫੀ ਪ੍ਰਚਾਰ ਨਹੀਂ ਕਰ ਸਕਦੇ, ਇਹਨਾਂ ਨੂੰ ਇਹ ਸੋਫੀ ਵੀ ਮਾੜੇ ਆ ਤੇ ਗੋਲਾ ਫੀਮ ਦਾ ਖਾ ਕੇ ਵੀ ਮਾੜੇ ਆ। ਇੰਨਾ ਹੰਕਾਰ ਯਾਰ, ਇੰਨਾ ਹੰਕਾਰ ਤੇਰੇ ਵਿੱਚ। ਕੀ ਤੇਰਾ ਮਜਬੀ ਸਿੱਖਾਂ ਨੇ ਪੈਰ ਨੂੰ ਗਿਆ? ਮਜਬੀ ਸਿੱਖਾਂ ਦੀ ਤੂੰ ਗੱਲ ਕਰਦਾ, ਮਜਬੀ ਸਿੱਖਾਂ ਦੀਆਂ ਕੁਰਬਾਨੀਆਂ ਤੇ ਵੇਖ ਲੈ, ਇਹ ਤੇਰੇ ਏਰੀਏ ਦੇ ਵਿੱਚ ਚੱਲਦਾ ਹੋਊਗਾ। ਤੂੰ ਮਜਬੀ ਸਿੱਖਾਂ ਤੇ ਟਿੱਪਣੀ ਕਰਦਾ ਵਾਂ, ਕਰਦਾ ਰਹਿ, ਸਾਨੂੰ ਤੇਰੇ ਨਾਲ ਕੋਈ ਮਤਲਬ ਨਹੀਂ। ਤੇਰੇ ਏਰੀਏ 'ਚ ਵੀ ਕੋਈ ਮਜਬੀ ਸਿੱਖ ਇਹ ਬਥੇਰੇ ਆ ਜਿਹੜੇ ਤੁਹਾਡੇ ਵਰਗਿਆਂ ਦਾ ਮੂੰਹ ਭੰਨਦੇ, ਚੰਗੇ ਚੰਗੇ ਮਜਬੀ ਸਿੱਖ ਬੈਠੇ ਉੱਥੇ। ਕੀ ਸਮਝਿਆ ਮਜਬੀ ਸਿੱਖਾਂ ਨੂੰ ਤੂੰ? ਇਹ ਤੂੰ ਬਿਆਨ ਤਾਂ ਕਰਕੇ ਦਿੱਤਾ ਵਾ ਮਜਬੀ ਸਿੱਖਾਂ ਦੀ ਜਿਹੜੀ ਛਵੀ ਆ ਨਾ ਉਹਨਾਂ ਨੂੰ ਖਰਾਬ ਕਰਨ ਵਾਸਤੇ। ਤੇ ਇਹ ਜਿਹੜਾ ਬਿਆਨ ਆ ਨਾ ਇਹ ਬਹੁਤ ਗਲਤ ਦਿੱਤਾ ਤੂੰ, ਕਿਉਂਕਿ ਉਹ ਚੰਗੇ ਚੰਗੇ ਅਹੁਦਿਆਂ ਤੇ ਤੇ ਉਹ ਕਿਹੜੇ ਵੇਲੇ ਭਰਾਵਾ ਤੁਹਾਡੇ ਪੱਠੇ ਪਾਉਣ ਡਿਆ ਪਿਆ? ਤੂੰ ਉਹ ਬੰਦਾ ਸਾਹਮਣੇ ਲਿਆਵੇਂਗਾ ਜਿਹੜੇ ਬੰਦੇ ਨੇ ਜਿਹੜੇ ਬੰਦੇ ਦੇ ਉਹਨਾਂ ਨੇ ਪੱਠੇ ਪਾਏ ਆ, ਤੂੰ ਉਹ ਬੰਦਾ ਸਾਹਮਣੇ ਲਿਆਵੇਂਗਾ? ਜੇ ਤੇ ਉਹ ਬੰਦਾ ਲਿਆਵੇਂਗਾ ਸਾਹਮਣੇ ਤੇ ਅਸੀਂ ਮੰਨ ਜਾਂਗੇ, ਨਹੀਂ ਤੇ ਫਿਰ ਤੈਨੂੰ ਇਹਦਾ ਜਵਾਬ ਦੇਣਾ ਪਊਗਾ, ਕਿਉਂਕਿ ਇੱਦਾਂ ਨਹੀਂ ਸਰਨਾ ਵੀ ਤੂੰ ਜਿਹੜੇ ਮਰਜ਼ੀ ਜਿੱਥੇ ਮਰਜ਼ੀ ਤੂੰ ਕਰਤੀ ਟਿੱਪਣੀ ਤੇ ਚੱਲ ਹੋ ਗਿਆ ਸੂਤਰ, ਇੱਦਾਂ ਨਹੀਂ ਸਰਨਾ, ਠੀਕ ਆ।